ਬਾਈ ਸਤਿ ਸ਼੍ਰੀ ਅਕਾਲ।
ਬੇਲਪੂਰੀ ਹੈ।
ਅੱਛਾ, ਬੇਲਪੂਰੀ।
ਖਾ ਕੇ ਦੇਖੋ, ਮਜ਼ਾ ਆ ਜਾਊਗਾ।
ਮੈਂ ਨਾ ਸਟੋਰੀਆਂ ਵੀ ਬਣਾਉਣਾ, ਜਿਹੜੇ ਆਪਣੇ ਮਿਹਨਤ ਦਾ ਕੰਮ ਕਰਦੇ ਨਾ ਬੰਦੇ। ਕੀ ਨਾਮ ਹੈ ਤੁਹਾਡਾ?
ਮਾਨ ਸਿੰਘ।
ਜਿਹੜਾ ਤੁਸੀਂ ਕੰਮ ਕਰ ਰਹੇ ਹੋ ਕੀ ਹੈ, ਦੱਸੋ ਸਾਨੂੰ।
ਇਹ ਬੇਲਪੂੜੀ ਹੈ ਜੀ, ਬੱਚਿਆਂ ਬੱਚੇ ਵਾਸਤੇ ਲੈ ਕੇ ਪਿੰਡਾਂ 'ਚ ਜਾਂਦੇ ਆ।
ਪਿੰਡ ਕਿਹੜਾ ਤੁਹਾਡਾ?
ਬੁੱਢਾ ਸਿੰਘ, ਇਹ ਬਿਆਸ ਦੇ ਨਾਲ ਹੀ ਹੈ ਬਿਲਕੁਲ, ਡੇਰਾ ਰੋਡ।
ਬਿਆਸ ਦੇ ਨਾਲ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਣੱਤਰ ਸਾਲ।
ਤੁਸੀਂ ਫਿਰ ਇਸ ਉਮਰ 'ਚ ਵੀ ਇੰਨੀ ਮਿਹਨਤ ਕਰ ਰਹੇ ਹੋ, ਮਤਲਬ ਕਿ
ਬਸ ਜੀ ਏਦਾਂ ਹੀ, ਮਤਲਬ ਘਰ ਦੇ ਮਾਹੌਲ ਦੇ ਹਿਸਾਬ ਨਾਲ ਕਰਨਾ ਪੈਂਦਾ।
ਘਰ ਹੋਰ ਕੌਣ ਕੌਣ ਹੈ ਮਤਲਬ?
ਘਰ ਵਾਲੀ ਵੀ ਹੈਗੀ ਆ, ਲੇਕਿਨ ਉਹ ਜ਼ਿਆਦਾ ਪ੍ਰੋਬਲਮ ਆ।
ਹੋਰ
ਇਨਸੂਲਿਨ ਲੱਗਦਾ ਵਾ ਦੋ ਟਾਈਮ, ਤੇ ਉਸ ਤੋਂ ਬਾਅਦ ਹਾਰਟ ਦੀ ਬਾਈਪਾਸ ਸਰਜਰੀ ਹੋਈ ਆ।
ਵਾਹਿਗੁਰੂ।
ਫਿਰ ਉਹਨਾਂ ਦੇ ਬੱਚੇਦਾਨੀ ਚ ਰਸੌਲੀਆਂ ਵਾ, ਪਿੱਤਾ ਆਪਰੇਟ ਹੋਇਆ ਵਾ, ਜੀ ਰਹੀ ਆ ਵਿਚਾਰੇ।
ਪਰ ਤੁਸੀਂ ਫਿਰ ਵੀ ਹਿੰਮਤ ਹਾਰਦੇ ਨਹੀਂ।
ਨਹੀਂ, ਮੇਰੇ ਕੋ ਲਫਾਜ ਕੇ ਨਹੀਂ ਜਾ। ਸਵੇਰੇ ਉੱਠ ਕੇ ਮੈਂ ਆਪੇ ਤਿਆਰ ਕਰਦਾ ਸਾਂ। ਹੁਣ ਮੈਂ ਆਇਆ ਵਾ, ਮੈਨੂੰ ਘਰ ਚੇਤਾ ਵਾ ਵੀ ਮੈਂ ਸਬਜ਼ੀ ਵੀ ਖੜਨੀ ਆ, ਦੁੱਧ ਵੀ ਖੜਨਾ।
ਹੂੰ ਹੂੰ
ਇਸ ਤੋਂ ਪਹਿਲਾਂ ਕਰਦਾ ਸੀ ਜਿਵੇਂ ਐਮਐਸ ਡਿਪਾਰਟਮੈਂਟ ਦੇ ਵਿੱਚ ਨੌਕਰੀ ਕੀਤੀ ਬਤਾਲੀ ਸਾਲ, ਮਿਲਟਰੀ ਇੰਜੀਨੀਅਰ ਸਰਵਿਸ।
ਅੱਛਾ ਜੀ, ਵਾਹਿਗੁਰੂ।
ਉੱਥੋਂ ਆਣ ਕੇ ਪੈਸਾ ਬਹੁਤ ਮਿਲਿਆ ਤੇ ਬੱਚੇ ਵੱਡੇ ਨੂੰ ਹੱਟ ਖੋਲ ਦਿੱਤਾ, ਸ਼ੋਰੂਮ ਮਤਲਬ ਵੱਡਾ, ਉਹਦੇ ਕੋਲ ਫਿਰ ਨਹੀਂ ਚੱਲਿਆ, ਉਹ ਸਾਰਾ ਨੁਕਸਾਨ ਹੋ ਗਿਆ।
ਹੂੰ
ਉਸ ਤੋਂ ਬਾਅਦ ਘਰ ਦੀ ਦੀ ਬਾਈਪਾਸ ਸਰਜਰੀ ਹੋਈ, ਉੱਥੇ ਪੈਸੇ ਬਹੁਤ ਲੱਗ ਗਏ। ਫਿਰ ਇਹਨਾਂ ਨੇ ਕਿਹਾ ਵੀ ਲੋਨ ਲੈ ਕੇ ਸਾਨੂੰ ਕੋਈ ਹੋਰ ਕੰਮ ਚਲਾ ਦਿਓ, ਮਤਲਬ ਪੈਨਸ਼ਨ ਚੋਂ।
ਹੂੰ ਹੂੰ
ਰੋਹ ਦਾ ਵੇਲਣਾ ਪਾਇਆ ਵੱਡੇ ਨੂੰ, ਉਹ ਹੁਣ ਚਲਾ ਰਿਹਾ ਵਾ, ਲੇਕਿਨ ਆਪਣੇ ਵਾਸਤੇ।
ਹੂੰ
ਪੈਨਸ਼ਨ ਮੇਰੀ ਆਉਂਦੀ ਆ, ਪਰ ਵੇਖਣ ਲਈ ਆਉਂਦੀ ਆ। ਗੁਰੂ ਰਾਮਦਾਸ ਨੂੰ ਨਜ਼ਰ ਰੱਖ ਕੇ ਅਸੀਂ ਚੰਗਾ ਸੌਦਾ ਬਣਾ ਕੇ ਵੇਚਦੇ ਆ।
ਹੂੰ ਹੂੰ
ਪੰਜਾਬੀ ਬੰਦੇ ਨੂੰ ਵੈਸੇ ਘੱਟ, ਮਤਲਬ ਭਈਆਂ ਕੋ ਜ਼ਿਆਦਾ ਖਾਂਦੇ ਆ।
ਹੂੰ ਤੇ ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ?
ਇਹ ਵੱਜ ਜਾਂਦੀ ਹੈ ਜੀ ਢਾਈ ਸੌ, ਤਿੰਨ ਸੌ, ਇਸ ਤੋਂ ਵੱਧ ਨਹੀਂ।
ਅੱਛਾ ਜੀ।
ਲੇਕਿਨ ਸੱਚ ਨਹੀਂ ਮੰਨਣਾ,
ਹੂੰ
ਦੋ ਮਹੀਨੇ ਹੋ ਗਏ ਆ, ਉਹ ਸਟਿੱਕਾਂ ਨਹੀਂ ਲੈਂਦੀਆਂ ਜਾ ਰਹੀਆਂ ਜਿੰਨਾ ਉਹ ਕਰਦੇ। ਆਪੇ ਉਹਨੂੰ ਪਤਾ ਲੱਗ ਜਾਂਦਾ ਮੇਰੀ ਘਟ ਗਈ ਆ, ਆਪੇ ਪਤਾ ਲੱਗ ਜਾਂਦਾ ਵੱਧ ਗਈ ਆ।
ਵਾਹਿਗੁਰੂ।
ਗੈਸ ਮੁੱਕਦਾ ਵਾ, ਨਹੀਂ ਲਿਆ ਜਾਂਦਾ। ਦੋ ਕਿਲੋ ਭਰਾ ਲਿਓ ਦੋਵੇਂ ਜੀ ਹੈਗੇ। ਇਹੋ ਕਹੂੰਗਾ ਕਿ ਜਿਹੜੇ ਵੀ ਬੁੱਢੇ ਹੈਗੇ ਆ, ਜਿੰਨਾਂ 'ਚ ਹਿੰਮਤ ਹੈਗੀ ਆ, ਜੇ ਉਹ ਘਰੋਂ ਪਰੇਸ਼ਾਨ ਆ ਤੇ ਉਹ ਮਿਹਨਤ ਕਰ, ਕੁਛ ਵੀ ਕਰਨ, ਮਿਹਨਤ ਕਰਨ, ਕਿਰਤ ਦੀ ਰੋਟੀ ਖਾਣ।
ਹੂੰ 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 ਹੂੰ
ਮਤਲਬ ਏਦਾਂ ਨਹੀਂ ਕਿਸੇ ਕੋਲ ਮੰਗ ਕੇ ਨਹੀਂ।
ਹੂੰ ਪਰ ਤੁਸੀਂ ਫਿਰ ਇੰਨੀ ਦਿੱਕਤਾਂ ਦੇ ਬਾਵਜੂਦ ਵੀ ਕੰਮ ਕਰ ਰਹੇ ਹੋ, ਹਿੰਮਤ ਨਹੀਂ ਛੱਡਦੇ।
ਨਹੀਂ,
ਇਹ ਹਿੰਮਤ ਕਿੱਥੋਂ ਫਿਰ ਆਈ, ਪ੍ਰਮਾਤਮਾ ਕਿਵੇਂ?
ਇਹ ਮਾਲਕ ਦੀ ਅਕਾਲ ਪੁਰਖ ਦੇ ਹੌਸਲਾ ਨਹੀਂ ਹਾਰਨਾ। ਜੇ ਮੈਂ ਹੌਸਲਾ ਹਾਰੂੰਗਾ ਤੇ ਫਿਰ ਖਾਊਂਗਾ।
ਹੂੰ।
ਰੋਟੀ ਪਿੱਛੇ ਭੱਜਿਆ ਬੰਦਾ ਉਮਰ ਗਵਾ ਲੈਂਦਾ। ਟੱਬਰ ਪਾਲਣੇ ਸੌਖੇ ਨਹੀਂਓ ਕੱਲੇ ਕਹਿਰਾਂ ਨੂੰ।